ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੀਟੂ ਚਿੱਕੜ 'ਚ ਬੈਠ ਗਿਆ। ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਕਿ ਮੈਂ ਚਿੱਕੜ ਦੇ ਵਿੱਚ ਨਹਾਵਾਂਗਾ। ਨੀਟੂ ਨੇ ਚਿੱਕੜ 'ਚ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਸਮੇਂ ਚਿੱਕੜ ਦੇ ਵਿੱਚ ਬੈਠਾ ਹੋਇਆ ਹੈ। ਇਹ ਤਸਵੀਰ।
ਭਾਈ, ਮਾੜਾ ਫੋਨ ਪਰੇ ਕਰੋ ਯਾਰ।
ਉਹ ਪਿੱਛੇ ਆਇਓ ਤੁਸੀਂ, ਕਿਤੇ
ਬਾਦਲ, ਫੋਨ ਪਰੇ ਕਰੋ ਯਾਰ ਮਾੜਾ ਜਿਹਾ।
ਭਾਜੀ ਮੈਂ
ਛੋੜਦਾ ਟੈਨਸ਼ਨ।
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਅੱਡੇ ਹਾਰ, ਅੱਡੇ ਹਾਰ, ਓਏ ਹੋਏ ਵੱਡਾ ਭਾਜੀ, ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ।
ਇੱਕ ਮਿੰਟ ਯਾਰ,
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਜੀ, ਤੁਸੀਂ ਕਹੀ ਜਦੋਂ ਮੈਂ ਹਾਰੂਗਾ, ਚਿੱਕੜ ਚ ਲੇਟੂਗਾ।
ਲੇਟੂਗਾ ਨਹੀਂ ਭਾਈ, ਨਹੀਂ ਲੇਟੂਗਾ।
ਨਹੀਂ
ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣੋ। ਨਹੀਂ ਸਰਦਾਰ ਸਾਹਿਬ,
ਉਹ ਭਾਈ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ
ਨਹੀਂ, ਮੇਰੀ ਗੱਲ ਨਹੀਂ,
ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਇੱਕ ਮਿੰਟ, ਮੀਡੀਆ ਸਾਹਮਣੇ।
ਭਾਈ,
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੀਟੂ ਚਿੱਕੜ 'ਚ ਬੈਠ ਗਿਆ। ਹਾਰ ਤੋਂ ਬਾਅਦ ਉਹਨੇ ਕਿਹਾ ਸੀਗਾ ਕਿ ਮੈਂ ਚਿੱਕੜ ਦੇ ਵਿੱਚ ਨਹਾਵਾਂਗਾ। ਨੀਟੂ ਨੇ ਚਿੱਕੜ 'ਚ ਵੜ ਕੇ ਪੂਰਾ ਮੀਡੀਆ ਜਿਹੜਾ ਆਪਣੇ ਆਲੇ ਦੁਆਲੇ ਕਰ ਲਿਆ। ਨੀਟੂ ਇਸ ਸਮੇਂ ਚਿੱਕੜ ਦੇ ਵਿੱਚ ਬੈਠਾ ਹੋਇਆ ਹੈ। ਇਹ ਤਸਵੀਰ।
ਭਾਈ, ਮਾੜਾ ਫੋਨ ਪਰੇ ਕਰੋ ਯਾਰ।
ਉਹ ਪਿੱਛੇ ਆਇਓ ਤੁਸੀਂ, ਕਿਤੇ
ਬਾਦਲ, ਫੋਨ ਪਰੇ ਕਰੋ ਯਾਰ ਮਾੜਾ ਜਿਹਾ।
ਭਾਜੀ ਮੈਂ
ਛੋੜਦਾ ਟੈਨਸ਼ਨ।
ਲੱਡੂ ਖਾਣ ਤੋਂ ਵੀ ਮਨਾ ਕਰ ਰਹੇ ਨੇ ਕਿ ਲੱਡੂ ਨਹੀਂ ਖਾਣਾ ਉਹਨਾਂ ਨੇ, ਜ਼ਬਰਦਸਤੀ ਲੱਡੂ ਖਿਲਾਇਆ ਜਾ ਰਿਹਾ ਹੈ।
ਅੱਡੇ ਹਾਰ, ਅੱਡੇ ਹਾਰ, ਓਏ ਹੋਏ ਵੱਡਾ ਭਾਜੀ, ਟੋਪੀ ਪਾਓ ਯਾਰ। ਇਹ ਦੇਖੋ ਡਾਲਰਾਂ ਦੇ ਹਾਰ।
ਕੀ ਹੋ ਗਿਆ, ਲੱਡੂ ਕਿਉਂ ਨਹੀਂ ਖਾ ਰਹੇ ਹੋ?
ਸਰ, ਹਾਰ ਦੇ ਲੱਡੂ ਥੋੜੀ ਖਾਣੇ, ਜਿੱਤ ਦੇ ਲੱਡੂ ਖਾਣੇ ਆ।
ਤੁਹਾਨੂੰ ਤਾਂ ਹਾਰ ਵੀ ਤਾਂ ਪਏ ਆ ਨੋਟਾਂ ਦੇ, ਤੁਹਾਨੂੰ ਹਾਰ ਵੀ ਤਾਂ ਪਏ ਆ ਨੀਟੂ।
ਨੀਟੂ ਜੀ, ਤੁਸੀਂ ਕਹੀ ਜਦੋਂ ਮੈਂ ਹਾਰੂਗਾ, ਹੁਣ ਚਿੱਕੜ ਚ ਲੇਟੂਗਾ।
ਲਟੂੰਗਾ ਨਹੀਂ ਭਾਈ, ਥੋੜਾ ਖੜੇ ਹੋਣਾ।
ਨਹੀਂ,
ਮੇਰੀ ਗੱਲ ਸੁਣ, ਜ਼ਬਾਨ ਦਿੱਤੀ ਹੈ, ਮੇਰੀ ਗੱਲ ਸੁਣ। ਨਹੀਂ ਸਰਦਾਰ ਸਾਹਿਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਥੋੜਾ ਖੜੇ ਹੋ ਨਾ, ਮੇਰੀ
ਉਹ ਭਾਜੀ, ਨਹੀਂ, ਮੇਰੀ ਗੱਲ ਨਹੀਂ,
ਮੇਰੀ ਗੱਲ ਮੰਨ, ਮੈਂ ਤੇਰੇ ਪੈਰੀ ਭਾਜੀ, ਮੇਰੇ ਇੱਕ ਮਿੰਟ, ਮੀਡੀਆ ਸਾਹਮਣੇ।